ਹਾਂਜੀ।
ਨਿਊਜ਼ੀਲੈਂਡ ਦੀ PR ਪ੍ਰੂਫ ਤੁਹਾਨੂੰ ਦਿਖਾਤੇ, ਠੀਕ ਹੈ।
ਜੀ।
ਤੇ ਇਹਦੇ ਵਿੱਚ ਵੀਰੇ ਆਪਾਂ ਪ੍ਰੂਫ ਤਾਂ ਸਾਹਮਣੇ ਕਰਤੇ ਹਨਾ, ਇਹਦੇ ਵਿੱਚ ਆਪਣੀ ਪੇਮੈਂਟ ਕਦੋਂ ਰਹਿੰਦੀ ਹੁੰਦੀ ਹੈਗੀ ਨਿਊਜ਼ੀਲੈਂਡ ਦੀ PR ਦੀ?
ਜੀ। ਪੇਮੈਂਟ ਇਹਦੇ ਵਿੱਚ ਵੀ ਜੀ ਸੇਮ ਹੀ ਹੈ। ਇਹਦੇ ਵਿੱਚ ਸਿਰਫ ਤੁਸੀਂ ਐਮਬੈਸੀ ਫੀਸ ਆਪਣੀ ਜੇਬ 'ਚੋਂ ਦੇਣੀ ਹੈ।
ਠੀਕ ਹੈ।
ਜੋ ਲੀਗਲ ਐਮਬੈਸੀ ਫੀਸ ਹੈ, ਉਹ ਤੁਹਾਡੇ ਕਾਰਡ 'ਚੋਂ ਕੱਟੀ ਜਾਣੀ ਹੈ। ਇਸ ਤੋਂ ਇਲਾਵਾ ਕੋਈ ਖਰਚਾ ਤੁਹਾਡਾ ਪਹਿਲਾਂ ਨਹੀਂ ਆਏਗਾ। ਸਾਰੇ ਪੈਸੇ ਇਹਦੇ 'ਚ ਵੀ ਤੁਸੀਂ ਵੀਜ਼ੇ ਤੋਂ ਬਾਅਦ ਦੇਣਾ ਚਾਹੁੰਦੇ ਹੋ, ਬਾਅਦ ਦੇ ਸਕਦੇ ਹੋ, ਜਾਂ ਤੁਸੀਂ ਪਹੁੰਚਣ ਤੋਂ ਬਾਅਦ ਦੇਣਾ ਚਾਹੁੰਦੇ ਹੋ, ਪਹੁੰਚਣ ਤੋਂ ਬਾਅਦ ਵੀ ਦੇ ਸਕਦੇ ਹੋ।
ਅੱਛਾ, ਦੋਨੋਂ ਆਪਸ਼ਨ ਤੁਹਾਡੇ ਕੋਲ ਹੈਗੀਆਂ ਨੇ।
ਦੋਨੋਂ ਆਪਸ਼ਨ। ਕਿ ਜੇਕਰ ਤੁਹਾਡਾ ਵੀਜ਼ਾ ਨਹੀਂ ਆਉਂਦਾ ਇੱਥੋਂ, ਤਾਂ ਤੁਹਾਨੂੰ 50,000 ਰੁਪਈਆ ਇਨਾਮ ਵੱਲੋਂ ਦਿੱਤਾ ਜਾਊਗਾ।
ਪਹਿਲਾਂ ਨਾ ਕੋਈ ਤੁਹਾਨੂੰ ਐਮਬੈਸੀ ਫੀਸ ਭਰਨੀ, ਨਾ ਕਿਸੇ ਫੰਡ ਦੇ ਨਾਮ ਤੇ ਪੈਸੇ, ਨਾ ਕੋਈ ਹੋਰ ਖਰਚੇ ਦੇ ਨਾਮ ਤੇ ਪੈਸੇ। ਜੇ ਵੀਜ਼ਾ ਨਾ ਆਇਆ, ਬਾਈ ਕੋਲੋਂ 50,000 ਰੁਪਇਆ ਫੜ ਕੇ ਆਪਦੀ ਜੇਬ 'ਚ ਪਾ ਕੇ ਲੈ ਜਾਓ।
ਜੀ।
ਹੋਰ ਕੀ ਭਾਲਦੇ ਹੋ?
ਔਨ ਕੈਮਰਾ ਇਹ ਗੱਲ ਕਹਿ ਰਹੇ ਹਾਂ ਜੀ, ਔਨ ਕੈਮਰਾ।
ਸਾਰੇ ਭਰਾਵਾਂ ਨੂੰ ਜੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਆਪਣੇ ਭਰਾ ਕੋਲ ਪਹੁੰਚੇ ਜੀ ਬਰਨਾਲਾ ਸ਼ਹਿਰ ਦੇ ਵਿੱਚ, ਵੈਨਕੂਵਰ ਇਮੀਗ੍ਰੇਸ਼ਨ। ਅੱਜ ਤੁਹਾਡੇ ਸਾਰਿਆਂ ਦੇ ਬਹੁਤ ਸਾਰੇ ਸਵਾਲ ਨੇ, ਕਿਉਂਕਿ ਲਾਸਟ ਵੀਡੀਓ ਦੇ ਵਿੱਚ ਆਪਾਂ ਇੱਕ ਵਰਡ ਬੋਲਿਆ ਸੀਗਾ ਕਿ ਸਿੱਧੀ PR New Zealand ਦੀ। ਕੁਛ ਕੁ ਕਹਿ ਰਹੇ ਸੀਗੇ ਕਿ ਬਈ ਇਦਾਂ ਨਹੀਂ ਹੁੰਦਾ, ਇਹ ਤੁਸੀਂ ਉਹੀ ਬੋਲੀ ਜਾਂਦੇ ਹੋ। ਅੱਜ ਆਪਾਂ ਵਿਦ ਪ੍ਰੂਫ ਵੀ ਗੱਲ ਕਰਾਂਗੇ ਤੇ ਨਾਲ ਦੀ ਨਾਲ study visa ਤੇ ਨਾਲ ਰੀਚ ਦੇ ਆਪਾਂ ਪ੍ਰੋਡਕਟ ਲੈ ਕੇ ਆਏ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਵੀਰੇ, ਤੇ ਇੱਕ ਵਾਰੀ ਇੰਟਰੋਡਿਊਸ ਕਰ ਦਿਓ ਆਪਣੇ ਜਿੰਨੇ ਭਰਾ ਆਪਣੀ ਵੀਡੀਓ ਦੇਖ ਰਹੇ ਨੇਗੇ, ਆਪਣਾ ਐਡਰੈਸ ਕੀ ਹੈ ਤੇ ਨਾਮ ਕੀ ਪੈਂਦਾ ਆਪਣਾ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਮੈਂ ਹਰਸ਼ਦੀਪ ਸਿੰਘ, ਵੈਂਕੂਵਰ ਇਮੀਗ੍ਰੇਸ਼ਨ ਤੋਂ। ਆਪਣਾ ਐਡਰੈਸ ਹੈ ਜੀ SCF 24, near bus stand, 16 ਏਕੜ, ਬਰਨਾਲਾ। ਜਿੱਦਾਂ ਹੀ ਤੁਸੀਂ ਸਾਰੇ ਮੈਨੂੰ ਪਹਿਲਾਂ ਵੀ ਜਾਣਦੇ ਹੋ। ਹਾਂਜੀ।
ਤੇ ਬਰਨਾਲੇ ਦੇ ਵਿੱਚ ਹੈਗਾ ਭਰਾ ਹੋਰਾਂ ਦਾ ਆਫਿਸ, ਮੈਂ ਤੁਹਾਨੂੰ ਬਾਹਰੋਂ ਲੋਕੇਸ਼ਨ ਦਿਖਾ ਦੂੰਗਾ। ਸਭ ਤੋਂ ਪਹਿਲਾਂ ਇੱਕ ਘੈਂਟ ਜਿਹਾ ਪ੍ਰੂਫ ਲੱਗਿਆ ਦੇਣ ਵੀਰੇ, ਹਨਾ। ਮੈਂ ਆਹ ਪਿਆ, ਅੱਜ ਤਾਂ ਵਿਦ ਪ੍ਰੂਫ ਗੱਲ ਕਰਨਾ ਹੈ ਹਨਾ।
ਬਿਲਕੁਲ ਜੀ, ਬਿਲਕੁਲ।
ਆਹ ਪਈ ਹੈ ਨਿਊਜ਼ੀਲੈਂਡ ਦੇ PR ਦੀ ਇੱਕ ਪ੍ਰਿੰਟ ਆਊਟ ਕੱਢੇ ਪਏ ਨੇਗੇ, ਤੁਹਾਡੇ ਸਾਹਮਣੇ ਨੇ। ਤੇ ਵੀਰੇ ਆਪਾਂ ਇਹਦੇ ਬਾਰੇ ਵੀ ਗੱਲ ਕਰਾਂਗੇ ਹਨਾ, ਹੋ ਜਾਂਦੀ ਹੈ PR ਸਿੱਧੀ ਹੋ ਜਾਂਦੀ ਹੈ, ਉਹਦੇ ਲਈ ਰਿਕੁਆਇਰਮੈਂਟ ਕੀ ਹੈ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਪ੍ਰੋਪਰ ਕਲੀਅਰ ਕਰਾਂਗੇ। ਪ੍ਰੋਫਾਈਲ ਕੀ ਹੈ, ਰਿਕੁਆਇਰਮੈਂਟ ਕੀ ਹੈ।
ਬਾਈ ਜੀ, ਇਹ ਉਹ ਕੈਂਡੀਡੇਟ ਹੈ ਜੋ ਤੁਹਾਡੀ ਵੀਡੀਓ ਦੇਖ ਕੇ ਆਏ ਸੀ।
ਲਓ ਬਈ, ਹੋਰ ਦੱਸੋ ਕੀ ਕੀ ਹੈ। ਮਤਲਬ ਕਈ ਜਿਹੜੇ ਬਾਗੇ ਹੁਣ ਉਹਨਾਂ ਨੂੰ ਤਾਂ ਪਤਾ ਹੈ, ਜਾਂ ਜਿਨ੍ਹਾਂ ਨੇ ਉਰੇ ਬਹਿ ਕੇ ਹੀ ਇੰਡੀਆ ਤੇ ਬੈਠੇ ਹੀ PR ਲੈ ਲਈ, ਜਿਨ੍ਹਾਂ ਨੂੰ ਨੌਲੇਜ ਹੈ।
ਜੀ।
ਚਲੋ ਅੱਜ ਤੁਹਾਨੂੰ ਇੱਕ ਆਫਰ ਹੋਰ ਦੇ ਦੂੰਗਾ ਮੈਂ, ਇੱਕ ਨੌਲੇਜ ਲਾ ਲਓ, ਆਫਰ ਲਾ ਲਓ ਤੁਸੀਂ। ਇਹਦੀ ਰਿਕੁਆਇਰਮੈਂਟ ਦੀ ਆਪਾਂ ਇੱਕ ਵੈਬਸਾਈਟ ਦੱਸ ਦਾਂਗੇ, ਜਾ ਕੇ ਤੁਸੀਂ ਖੁਦ ਜਾ ਕੇ ਚੈੱਕ ਕਰ ਸਕਦੇ ਹੋ।
ਜੀ।
ਉਸ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਵੀਰੇ study visa ਆਪਾਂ ਕਿਹੜੇ ਕਿਹੜੇ ਕੰਟਰੀ ਦਾ study visa ਕਰ ਰਹੇ ਹਾਂ ਜੀ?
ਜੀ। ਇਸ ਟਾਈਮ ਜੀ ਆਪਾਂ ਯੂਕੇ, ਆਸਟ੍ਰੇਲੀਆ ਤੇ ਸਾਈਪਰਸ ਦਾ study visa ਕਰ ਰਹੇ ਹਾਂ।
ਓਕੇ, ਯੂਕੇ ਦਾ study visa.
ਹਾਂਜੀ।
ਯੂਕੇ ਦਾ ਵੀਰੇ ਇੱਕ ਅੱਜ ਕੱਲ੍ਹ ਬੱਚਿਆਂ ਦਾ ਚੱਲ ਰਿਹਾ ਕਿ ਮੈਨੇ ਕੋਈ ਆਈਲੈਟਸ ਨਹੀਂ ਕਰਨੀ, ਮੈਨੇ ਪੀਟੀਈ ਨਹੀਂ ਕਰਨੀ, ਪਹਿਲੀ ਚੀਜ਼ ਤਾਂ।
ਜੀ ਜੀ।
ਉਸ ਤੋਂ ਬਾਅਦ ਬੱਚੇ ਕਹਿੰਦੇ ਨੇ ਕਿ ਯਾਰ ਮੈਂ ਕੋਈ ਪੈਸਾ ਵੀ ਨਹੀਂ ਦੇਣਾ ਚਾਹੁੰਦਾ ਪਹਿਲਾਂ, ਠੀਕ ਹੈ ਜੀ।
ਜੀ।
ਵੀ ਆਪਾਂ ਜਿਹੜਾ ਯੂਕੇ ਦਾ study visa, ਸਭ ਤੋਂ ਪਹਿਲਾਂ ਤਾਂ ਬੱਚੇ ਦੀ ਪ੍ਰੋਫਾਈਲ ਕੀ ਹੋਣੀ ਚਾਹੀਦੀ ਹੈ ਤੇ ਪੈਸੇ ਦਾ ਕੀ ਸਿਸਟਮ ਰਹੂਗਾ?
ਜੀ। ਤੇ ਪ੍ਰੋਫਾਈਲ ਜ਼ਿਆਦਾ ਮੈਟਰ ਨਹੀਂ ਕਰਦੀ। ਦੇਖੋ, ਸਟੱਡੀ ਵੀਜ਼ਾ ਯੂਕੇ ਦਾ ਹਰ ਇੱਕ ਅੱਜ ਕੱਲ੍ਹ ਇਮੀਗ੍ਰੇਸ਼ਨ ਹਰ ਇੱਕ ਵੱਲੋਂ ਕੀਤਾ ਜਾ ਰਿਹਾ ਯੂਕੇ study visa, ਪਰ ਸਾਡੇ ਵੱਲੋਂ ਇਹ ਖਾਸ ਕਿਉਂ ਹੈ? ਕਿਉਂਕਿ ਇਹਦੇ 'ਚ ਅਸੀਂ ਕੋਈ ਪ੍ਰੋਫਾਈਲ ਨਹੀਂ ਲੈ ਰਹੇ, ਜ਼ਿਆਦਾ ਹਾਰਡ ਪ੍ਰੋਫਾਈਲ ਨਹੀਂ ਹੈ, ਜ਼ਿਆਦਾ ਕੋਈ ਆਈਲੈਟਸ ਪੀਟੀਈ ਨਹੀਂ ਕਰਨੀ ਹੈ। ਦੂਸਰੀ ਚੀਜ਼ ਹੋਰ ਕਿ ਜੇਕਰ ਤੁਹਾਡਾ ਵੀਜ਼ਾ ਨਹੀਂ ਆਉਂਦਾ ਇੱਥੋਂ, ਤਾਂ ਤੁਹਾਨੂੰ 50,000 ਰੁਪਈਆ ਇਨਾਮ ਵੱਲੋਂ ਦਿੱਤਾ ਜਾਊਗਾ।
ਤੇ ਮੈਂ ਬਾਈ ਨੂੰ ਸਵਾਲ ਲੱਗਿਆ ਸੀ ਪੁੱਛਣਾ ਕਿ ਹੋਰ ਵੀ ਕੰਸਲਟੈਂਟ ਬੈਠੇ ਨੇ, ਯੂਕੇ ਦਾ study visa ਕਰੀ ਜਾਂਦੇ ਨੇ, ਵੀ ਆਪਣੇ ਕੋਲ ਹੀ ਕਿਉਂ?
ਜੀ ਜੀ,
ਪਹਿਲੀ ਚੀਜ਼ ਚਲੋ ਬਾਈ ਕਹਿੰਦਾ ਕਿ 50,000 ਰੁਪਇਆ ਬਾਈ ਤੁਸੀਂ ਇਨਾਮ ਦੇ ਦੋਗੇ ਨਾ ਵੀਰੇ, ਜੇ ਬਾਈ ਚਾਂਸ ਕੱਲ੍ਹ ਨੂੰ ਕਿਸੇ ਦਾ ਵੀਜ਼ਾ ਨਹੀਂ ਆਉਂਦਾ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਐਡੇ ਵੱਡੀ ਜੇ ਅਮਾਉਂਟ ਦੀ ਗੱਲ ਕਰੀ ਹੈ ਆਪਾਂ ਵੀਰੇ, ਐਡਵਾਂਸ ਦੇ ਵਿੱਚ ਕਿੰਨੇ ਪੈਸੇ ਲੈ ਰਹੇ ਜੇ ਕੋਈ ਆਪਣਾ ਬੱਚਾ ਆਪਣੇ ਕੋਲ ਆਉਂਦਾ ਕੋਈ ਯੂਕੇ ਦਾ study visa ਲਗਵਾਉਣਾ?
ਬਾਈ ਜੀ, ਤੁਸੀਂ ਐਮਬੈਸੀ ਫੀਸ ਤੱਕ ਵੀ ਐਡਵਾਂਸ ਨਹੀਂ ਦੇਣੀ। ਤੁਹਾਡੇ ਕੋਈ ਕਾਰਡ ਦੀ ਡਿਮਾਂਡ ਨਹੀਂ ਕੀਤੀ ਜਾਊਗੀ, ਤੁਹਾਡਾ ਕੁਛ ਨਹੀਂ ਡਿਮਾਂਡ ਕੀਤਾ ਜਾਊ। ਤੁਸੀਂ ਐਮਬੈਸੀ ਫੀਸ ਵੀ ਆਪਣੀ ਜੇਬ 'ਚੋਂ ਨਹੀਂ ਦੇਣੀ। ਸਾਰੇ ਪੈਸੇ ਤੁਹਾਡੇ ਵੀਜ਼ਾ ਲੱਗਣ ਤੋਂ ਬਾਅਦ ਨੇ।
ਪਹਿਲਾਂ ਨਾ ਕੋਈ ਤੁਹਾਨੂੰ ਐਮਬੈਸੀ ਫੀਸ ਭਰਨੀ, ਨਾ ਕਿਸੇ ਫੰਡ ਦੇ ਨਾਮ ਤੇ ਪੈਸੇ, ਨਾ ਕੋਈ ਹੋਰ ਖਰਚੇ ਦੇ ਨਾਮ ਤੇ ਪੈਸੇ। ਜੇ ਵੀਜ਼ਾ ਨਾ ਆਇਆ, ਬਾਈ ਕੋਲੋਂ 50,000 ਰੁਪਇਆ ਫੜ ਕੇ ਆਪਦੀ ਜੇਬ 'ਚ ਪਾ ਕੇ ਲੈ ਜਾਓ।
ਜੀ,
ਹੋਰ ਕੀ ਭਾਲਦੇ ਹੋ?
ਔਨ ਕੈਮਰਾ ਇਹ ਗੱਲ ਕਹਿ ਰਹੇ ਹਾਂ ਜੀ, ਔਨ ਕੈਮਰਾ।
ਤੇ ਉਸ ਤੋਂ ਬਾਅਦ ਜਿਹੜੇ ਯੂਕੇ ਜਾਣਾ ਚਾਹੁੰਦੇ ਨੇ, ਯੂਕੇ ਲਈ ਆਪਾਂ ਤੁਹਾਨੂੰ ਸਾਰਾ ਕੁਝ ਦੱਸਤਾ।
ਜੀ
ਤੇ ਨੈਕਸਟ ਆਪਾਂ ਬੋਲਿਆ ਸੀ ਵੀਰੇ ਸਾਈਪਰਸ ਦਾ study visa ਹਨਾ, ਤੇ ਉਹਦੇ ਲਈ ਬੱਚੇ ਦੀ ਪ੍ਰੋਫਾਈਲ ਕਿਉਂ ਹੋਣੀ ਚਾਹੀਦੀ ਹੈਗੀ?
ਜੀ, ਉਹਦੇ ਲਈ ਕੋਈ ਪ੍ਰੋਫਾਈਲ ਨਹੀਂ ਜੀ ਜ਼ਿਆਦਾ ਚਾਹੀਦੀ। ਵੈਸੇ ਬੇਸਿਕਲੀ ਸਾਈਪਰਸ ਜਿਹੜਾ ਹੈ ਇਸ ਟਾਈਮ 4.5 ਤੋਂ 5 ਬੈਂਡ ਦੀ ਰਿਕੁਆਇਰਮੈਂਟ ਮੰਗ ਰਿਹਾ ਹੈ, ਪਰ ਜੇਕਰ ਤੁਹਾਡੇ ਕੋਲ ਬੈਂਡ ਸਕੋਰ ਨਹੀਂ ਵੀ ਹੈ ਤਾਂ ਵੀ ਤੁਹਾਡਾ ਵੀਜ਼ਾ ਲੱਗ ਸਕਦਾ ਹੈ।
ਹਾਂਜੀ, ਓਕੇ।
ਇਹ ਬਹੁਤ ਸਾਰੇ ਮੇਰੇ ਭਰਾਵਾਂ ਨੂੰ, ਭੈਣਾਂ ਨੂੰ, ਬਹੁਤ ਸਾਰਿਆਂ ਨੂੰ ਇਹ ਸ਼ਾਇਦ ਕਲੀਅਰ ਨਹੀਂ ਹੈਗਾ ਸੀ ਕਿ ਸਾਈਪਰਸ ਵਾਸਤੇ ਕੀ ਪ੍ਰੋਫਾਈਲ ਹੁੰਦੀ ਹੈ। ਸੋ ਤੁਹਾਡੇ ਕੋਲ ਬੈਂਡ ਸਕੋਰ ਹੈ ਚਾਹੇ ਨਹੀਂ ਹੈ, ਤੁਸੀਂ ਜੇ ਤੁਹਾਡੇ ਕੋਲ ਗੈਪ 5 ਸਾਲ ਦਾ, 7 ਸਾਲ ਦਾ ਤੁਹਾਡਾ ਗੈਪ ਹੈ, ਤੁਸੀਂ ਫਿਰ ਵੀ ਸਾਈਪਰਸ ਜਾ ਸਕਦੇ ਹੋ, ਤੁਸੀਂ ਆਪਣਾ study visa ਲਗਵਾ ਸਕਦੇ ਹੋ।
ਇਹਦੇ ਵਿੱਚ ਜੇ ਆਪਾਂ ਮਿਨੀਮਮ ਕੁਆਲੀਫਿਕੇਸ਼ਨ ਦੀ ਗੱਲ ਕਰ ਲੈਂਦੇ ਵੀਰੇ, ਇੱਕ ਤਾਂ ਹੁੰਦੀ ਆ ਆਪਣੀ 10ਵੀਂ, ਇੱਕ ਹੁੰਦੀ ਆ ਪਲੱਸ 2।
ਹਾਂਜੀ ਜੀ,
ਵੀ ਪਲੱਸ 2 ਕਰੀ ਹੋਣੀ ਚਾਹੀਦਾ, 10ਵੀਂ ਬੇਸ ਤੇ ਲੱਗ ਜਾਂਦਾ ਇਹ?
ਨਹੀਂ, ਪਲੱਸ 2 ਕੀਤੀ ਹੋਣੀ ਚਾਹੀਦੀ ਹੈ ਜੀ ਇਹਦੇ ਵਾਸਤੇ।
ਹਾਂ, ਮਿਨੀਮਮ ਤੁਹਾਡੀ ਪਲੱਸ 2, ਗੈਪ ਚੱਲ ਜੂ, ਕੋਈ ਚੱਕਰ ਨਹੀਂ, 5 ਦਾ ਹੋਵੇ, 6 ਦਾ ਹੋਵੇ, 7 ਦਾ ਹੋਵੇ।
ਜੀ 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 ਜੀ
ਸਭ ਤੋਂ ਵੱਡੀ ਗੱਲ, ਸਾਈਪਰਸ ਦਾ ਵੀਜ਼ਾ ਜਦੋਂ ਉਰੋਂ ਲਗਵਾਉਂਗੇ, ਐਡਵਾਂਸ 'ਚ ਤੁਹਾਨੂੰ 1 ਰੁਪਿਆ ਨਹੀਂ ਦੇਣਾ, ਠੀਕ ਹੈ, ਸਾਰੇ ਪੈਸੇ ਵੀਜ਼ੇ ਤੋਂ ਬਾਅਦ ਵੀਰੇ।
ਜੀ ਜੀ, ਨਹੀਂ
ਜੇ ਇਹਦੇ ਵਿੱਚ ਵੀ ਬਾਈ ਹੋਰਾਂ ਵੱਲੋਂ ਵੀਜ਼ਾ ਲਗਵਾਇਆ ਨਾ ਆਇਆ, 50,000 ਰੁਪਿਆ ਦੇ ਵਿੱਚ ਵੀ ਇਨਾਮ ਦੇ ਦਾਂਗੇ।
ਜੀ, ਬਿਲਕੁਲ ਜੀ, 50,000 ਰੁਪਏ ਦੇ ਵਿੱਚ ਵੀ ਜੀ।
ਹੋਰ ਕੀ ਭਾਲਦੇ ਹੋ?
ਜੀ
ਤੇ ਇੱਕ ਹੈਗਾ ਆਪਣੇ ਕੋਲ ਵੀਰੇ ਆਸਟ੍ਰੇਲੀਆ ਦਾ study visa ਹਨਾ।
ਜੀ
ਆਸਟ੍ਰੇਲੀਆ ਨੂੰ ਸਾਰੇ ਕਹਿੰਦੇ ਨੇ ਕਿ ਯਾਰ ਬਾਈ ਮੈਂ ਜਾਣਾ ਜਾਣਾ ਹੈ।
ਜੀ
ਇਹਦੇ ਥੋੜ੍ਹੇ ਜਿਹੇ ਰੂਲਸ ਥੋੜ੍ਹੇ ਸਖਤ ਹੁੰਦੇ ਨੇ ਹਨਾ ਵੀਰੇ, ਜਿਵੇਂ ਕਿ ਆਪਾਂ ਤੇ ਇਹਦੇ ਲਈ ਜਿਵੇਂ ਜਿਹੜੇ ਤਾਂ ਪਲੱਸ 2 ਵਾਲੇ ਨੇ, ਉਹਨਾਂ ਦੇ ਲਈ ਐਲੀਜੀਬਿਲਟੀ ਦੱਸ ਦਿਓ ਕੀ ਹੋਣੀ ਚਾਹੀਦੀ ਹੈ।
ਜੀ, ਬਿਲਕੁਲ ਜੀ
ਇੱਕ ਆਪਣੇ ਗ੍ਰੈਜੂਏਸ਼ਨ ਲਈ ਵੀ ਆਪਣੇ ਕੋਲ ਕਿਵੇਂ ਦੀ ਪ੍ਰੋਫਾਈਲ ਵਾਲੇ ਬੱਚੇ ਅਪਲਾਈ ਕਰ ਲੈਣ।
ਜੀ ਜੀ ਜੀ। ਤਾਂ ਇਹਦੇ ਵਾਸਤੇ ਆਸਟ੍ਰੇਲੀਆ ਵਾਸਤੇ ਥੋੜ੍ਹਾ ਜਿਹਾ ਕ੍ਰਾਈਟੇਰੀਆ ਥੋੜ੍ਹਾ ਜਿਹਾ ਟਫ ਹੁੰਦਾ, ਪਰ ਜੋ ਮਾਰਕੀਟ ਦੇ ਵਿੱਚ ਚੱਲ ਰਿਹਾ ਕਿ ਤੁਹਾਡਾ 25 ਪਾਸ ਆਊਟ ਹੋਣਾ ਜ਼ਰੂਰੀ ਹੈ ਹੁਣ, ਕਿਉਂਕਿ 2025 ਆਪਣਾ ਐਂਡ ਚੱਲ ਰਿਹਾ ਹੈ, ਤਾਂ 2025 ਪਾਸ ਆਊਟ ਹੋਣਾ ਤੁਹਾਡਾ ਜ਼ਰੂਰੀ ਹੁੰਦਾ, ਪਰ ਆਪਾਂ 2024 ਪਾਸ ਆਊਟ ਦੇ ਵੀ ਵੀਜ਼ੇ ਲੈ ਕੇ ਦੇ ਰਹੇ ਹਾਂ।
ਹਾਂਜੀ,
ਸੋ ਇਹ ਇੱਕ ਤੁਹਾਨੂੰ ਬਹੁਤ ਵੱਡਾ ਬੈਨੀਫਿਟ ਆ, ਜੋ 2024 ਪਾਸ ਆਊਟ ਨੇ, ਜਿਨ੍ਹਾਂ ਦਾ ਗੈਪ ਪੈ ਚੁੱਕਿਆ, ਉਹ ਵੀ ਆਪਣਾ ਆਸਟ੍ਰੇਲੀਆ ਦਾ study visa ਗ੍ਰਾਂਟ ਕਰਾ ਸਕਦੇ ਨੇ ਜੀ।
ਓਕੇ, ਠੀਕ ਹੈ ਜੀ।
ਜੀ,
ਤੇ ਇਹ ਅੱਗੇ ਆਪਣੀ ਪਲੱਸ 2 ਵਾਲੇ ਲਈ, ਤੇ ਜਿਹੜੇ ਗ੍ਰੈਜੂਏਸ਼ਨ ਲਈ ਉਹਦਾ ਗੈਪ ਚੱਲ ਜੂਗਾ?
ਗ੍ਰੈਜੂਏਸ਼ਨ ਵਾਲਿਆਂ ਦਾ ਵੀ ਸੇਮ ਹੀ ਹੈ ਜੀ।
ਓਕੇ, ਉਹਦੇ ਵਿੱਚ ਤਾਂ ਗੈਪ ਐਕਸੈਪਟੇਬਲ ਵੀ ਹੈ ਨਾ, ਤੇ ਇਹਦੇ ਵਿੱਚ ਆਪਣੀ ਸਾਰੀ ਪੇਮੈਂਟ ਰਹੂਗੀ ਆਫਟਰ ਵੀਜ਼ੇ।
ਜੀ, ਜੀ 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 ਜੀ। ਆਫਟਰ ਵੀਜ਼ਾ ਜੀ।
ਤੇ ਹੁਣ ਜਿਹੜੇ ਬੱਚੇ ਕਹਿੰਦੇ ਨੇ ਕਿ ਮੈਨੇ ਨਹੀਂ ਜਾਣਾ ਜੀ ਸਟੱਡੀ ਬੇਸ ਤੇ, ਤੇ ਮੈਨੇ ਜਾਣਾ ਹੈਗਾ ਟੂਰਿਸਟ ਵਿਜ਼ਟਰ ਵੀਜ਼ੇ ਤੇ, ਇੱਕ ਤਰ੍ਹਾਂ ਦੀ ਆਪਾਂ ਕਹਿੰਦੇ ਕਿ ਰੀਚ ਕਹਿ ਦਿੰਦੇ ਹੁੰਦੇ ਆ ਵੀਰੇ।
ਜੀ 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 ਜੀ।
ਸਭ ਤੋਂ ਪਹਿਲਾਂ ਤਾਂ ਗੱਲ ਤਾਂ ਜਿਹੜਾ ਰੀਚ ਵਾਲੇ ਆਪਣੇ ਪ੍ਰੋਡਕਟ ਨੇ ਕਿਹੜੀ ਕਿਹੜੀ ਕੰਟਰੀ ਦੇ ਨੇ ਵੀਰੇ?
ਆਪਾਂ ਯੂਕੇ ਤੇ ਆਸਟ੍ਰੇਲੀਆ ਦੋਨੋਂ ਵਿਜ਼ਟਰ ਵੀਜ਼ਾ ਰੀਚ ਕਹਿ ਲਓ ਜਾਂ ਵਿਜ਼ਟਰ ਵੀਜ਼ਾ ਕਹਿ ਲਓ।
ਵਿਜ਼ਟਰ ਵੀਜ਼ਾ ਕਹਿ ਲਓ।
ਰੀਚ ਵਰਡ ਬਹੁਤ ਸਾਰੇ ਭਰਾਵਾਂ ਨੂੰ ਇਹ ਲੱਗਦਾ ਹੈ ਕਿ ਰੀਚ ਦਾ ਕੁਛ ਸ਼ਾਇਦ 2 ਨੰਬਰ ਦੇ ਨਾਲ ਕੁਛ ਲਿੰਕ ਹੈ, ਹੈ ਨਾ?
ਹਾਂ ਹੈਗਾ ਜੀ।
ਪਰ ਇੱਦਾਂ ਐਵੇਂ ਦਾ ਕੁਛ ਨਹੀਂ ਹੁੰਦਾ। ਰੀਚ ਦਾ ਮਤਲਬ ਇਹ ਹੁੰਦਾ ਹੈ ਕਿ ਜਦੋਂ ਤੁਸੀਂ ਉੱਥੇ ਪਹੁੰਚ ਗਏ, ਤੁਸੀਂ ਆਪਦੇ ਪੈਸੇ ਉੱਥੇ ਪਹੁੰਚਣ ਤੋਂ ਬਾਅਦ ਦੇਣੇ ਨੇ। ਰੀਚ ਵਰਡ ਦਾ ਸਿਰਫ ਔਰ ਸਿਰਫ ਮਤਲਬ ਇਹੀ ਹੈ।
ਤੇ ਇਹਦੇ ਵਿੱਚ ਵੀ ਪਹਿਲਾਂ ਕੋਈ ਐਮਬੈਸੀ ਫੀਸ ਨਹੀਂ ਦੇਣੀ, ਕਿਸੇ ਨਾਮ ਤੇ ਕੋਈ ਸੋਨਾ ਖਰਚਾ ਨਹੀਂ ਦੇਣਾ, ਕੋਈ ਫੰਡ ਦੇ ਨਾਮ ਤੇ ਪੈਸੇ ਨਹੀਂ ਦੇਣੇ।
ਕੁਛ ਵੀ ਨਹੀਂ ਦੇਣਾ ਜੀ, ਕੁਛ ਵੀ ਨਹੀਂ ਲੈਣਾ ਜੀ, ਕੁਛ ਵੀ ਨਹੀਂ।
ਆਪਾਂ ਕਰ ਰਹੇ ਹਾਂ ਵੀਰੇ ਰੀਚ, ਇੱਕ ਤਾਂ ਆਪਾਂ ਆਸਟ੍ਰੇਲੀਆ ਦੀ ਤੇ ਇੱਕ ਯੂਕੇ ਦੀ, ਦੋਨਾਂ ਕੰਟਰੀਆਂ ਦੇ ਵਿੱਚੋਂ ਕੋਈ ਵੀ ਅਪਲਾਈ ਕਰਨਾ ਚਾਹੁੰਦਾ ਹੈ ਰੀਚ ਦਾ, ਜਦੋਂ ਤੁਸੀਂ ਦੂਸਰੇ ਆਪਣੇ ਜੋ ਵੀ ਜਾਣਾ ਚਾਹੁੰਦੇ ਹੋ, ਯੂਕੇ ਪਹੁੰਚ ਗਏ, ਉੱਥੇ ਏਅਰਪੋਰਟ ਤੇ ਪਹੁੰਚੋ, ਆਪਦੇ ਘਰਦਿਆਂ ਨੂੰ ਦੱਸੋ, ਫੋਟੋ ਪਾਓ, ਗੱਲ ਕਰੋ, ਵੀਡੀਓ ਕਾਲ ਕਰੋ, ਜੋ ਕੁਝ ਕਿ ਬਈ ਮੈਂ ਪਹੁੰਚ ਗਿਆ, ਬਾਈ ਹੋਰਾਂ ਨੂੰ ਜੋ ਬਣਦੀ ਹੈ ਅਮਾਊਂਟ ਆਪਣੀ ਦੇ ਦਿਓ।
ਆਸਟ੍ਰੇਲੀਆ ਦੀ ਜੀ, ਇੱਕ ਯੂਕੇ ਦੀ ਜੀ। ਜੀ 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 ਜੀ, ਦੇ ਦਿਓ ਜੀ।
ਬਿਲਕੁਲ ਸਹੀ ਹੈ ਜੀ।
ਬਿਲਕੁਲ ਜੀ। ਇਹਦੇ ਵਾਸਤੇ ਤੁਹਾਨੂੰ ਕੋਈ ਪੜ੍ਹਾਈ ਨਹੀਂ ਚਾਹੀਦੀ ਜੀ, ਕੋਈ ਤੁਹਾਨੂੰ ਬੈਂਡ ਸਕੋਰ ਨਹੀਂ, ਕੋਈ ਤੁਹਾਨੂੰ ਏਜ ਨਹੀਂ ਚਾਹੀਦੀ, ਕੋਈ ਤੁਹਾਡਾ ਕੰਮਕਾਰ ਸੈੱਟ ਨਹੀਂ ਚਾਹੀਦਾ, ਕੋਈ ਤੁਹਾਨੂੰ ITR ਨਹੀਂ ਚਾਹੀਦੀ, ਕੁਛ ਵੀ ਨਹੀਂ ਚਾਹੀਦਾ।
ਠੀਕ ਹੈ ਜੀ।
ਸਿਰਫ ਪਾਸਪੋਰਟ ਲੈ ਕੇ ਆਓ ਤੇ ਆਪਣਾ ਵੀਜ਼ਾ ਲੈ ਜਾਓ।
ਕੰਮਕਾਰ ਤੋਂ ਇੱਕ ਚੀਜ਼ ਨਿਕਲ ਕੇ ਆ ਗਈ। ਹੁਣ ਜਿਹੜੇ ਕਹਿੰਦੇ ਨੇ ਨਾ ਤਾਂ ਮੈंने ਸਟੱਡੀ ਬੇਸ ਤੇ ਜਾਣਾ, ਨਾ ਮੈਂ ਜਾਣਾ ਚਾਹੁੰਦਾ ਵਿਜ਼ਟਰ ਵੀਜ਼ੇ ਤੇ, ਮੈਨੂੰ ਤਾਂ ਵੀਰੇ ਕੋਈ ਸਕਿੱਲ ਆਉਂਦੀ ਹੈ, ਆਪਣੇ ਬਹੁਤ ਸਾਰੇ ਭਰਾਵਾਂ ਕੋਲ ਹਰ ਤਰ੍ਹਾਂ ਦੀ ਕੋਈ ਸਕਿੱਲ ਹੈ।
ਜੀ ਜੀ।
ਉਹ ਕਹਿੰਦਾ ਕਿ ਯਾਰ ਮੈਂ ਸਕਿੱਲ ਦੇ ਬਿਹੇਵ ਤੇ ਜਾਣਾ ਚਾਹੁੰਦਾ, ਕਿ ਮੈਂ ਜਾ ਸਕਦਾ ਗਾ? ਜੇ ਜਾ ਸਕਦਾ ਤਾਂ ਕਿਹੜੀ ਕੰਟਰੀ ਦਾ ਆਪਾਂ ਵੀਜ਼ਾ ਲਵਾ ਕੇ ਦੇਵਾਂਗੇ ਕੰਮ ਦੇ ਆਧਾਰ ਤੇ?
ਦੇਖੋ ਜੀ, ਬਹੁਤ ਸਾਰੀ ਕੰਟਰੀਜ਼ ਨੇ ਕੰਮ ਦੇ ਆਧਾਰ 'ਤੇ ਜੋ ਬੁਲਾਉਂਦੀਆਂ ਨੇ, ਜੋ ਆਪਾਂ ਨੂੰ ਆਫਰ ਦਿੰਦੀਆਂ ਨੇ ਅਲੱਗ-ਅਲੱਗ ਸਕਿੱਲ ਦੇ ਵਿੱਚ, ਅਲੱਗ-ਅਲੱਗ ਕੰਮ ਦੇ ਵਿੱਚ।
ਹਾਂਜੀ,
ਪਰ ਜੇ ਆਪਾਂ ਗੱਲ ਕਰੀਏ ਘੱਟ ਪੈਸਿਆਂ ਦੇ ਵਿੱਚ, ਬਹੁਤ ਜਿਹੜਾ ਬੰਦਾ ਕੰਮ ਕਾਰ ਲਈ ਕਹਿੰਦਾ ਕਿ ਮੈਨੂੰ ਕੰਮਕਾਰ ਚਾਹੀਦਾ, ਤਾਂ ਆਪਾਂ ਓਬਵੀਅਸ ਜਿਹੀ ਗੱਲ ਆ ਕਿ ਉਹ ਬੰਦਾ ਕਹਿੰਦਾ ਮੈਂ ਘੱਟ ਪੈਸੇ ਖਰਚਣਾ ਚਾਹੁੰਦਾ, ਮੈਂ ਲੱਖ ਰੁਪਈਆ ਖਰਚਣਾ ਚਾਹੁੰਦਾ, ਮੈਂ 1.5 ਲੱਖ ਰੁਪਈਆ ਖਰਚਣਾ ਚਾਹੁੰਦਾ, ਠੀਕ ਹੈ।
ਘੱਟ ਪੈਸਿਆਂ ਦੇ ਵਿੱਚ। ਹਾਂਜੀ,
ਤਾਂ ਉਹਦੇ ਲਈ ਆਪਾਂ ਦੁਬਈ ਜਾ ਸਕਦੇ ਹਾਂ ਜੀ ਕੰਮ ਦੇ ਆਧਾਰ 'ਤੇ, ਅਲੱਗ-ਅਲੱਗ ਸਕਿੱਲ ਦੇ ਵਿੱਚ ਜਾ ਸਕਦੇ ਹਾਂ।
ਠੀਕ ਹੈ ਜੀ। ਇੱਕ ਸਭ ਤੋਂ ਵੱਡਾ ਮਾਰਕੀਟ ਦੇ ਵਿੱਚ ਬ੍ਰਦਰ ਉਹ ਚੱਲ ਰਿਹਾ ਹੈਗਾ ਥੋੜ੍ਹਾ ਜਿਹਾ ਵਰਕ ਨੂੰ ਲੈ ਕੇ, ਹਨਾ, ਜੇ ਆਪਾਂ ਕਹਿ ਦਈਏ, ਕਿਉਂਕਿ ਉਹਦੇ ਵਿੱਚ ਕੀ ਹੁੰਦਾ ਗਾ, ਉਹ ਕਹਿੰਦੇ ਨੇ ਯਾਰ ਪਹਿਲਾਂ ਪੈਸੇ ਭਰਾ ਲਏ, ਬਾਅਦ ਦੇ ਵਿੱਚ ਲਮਕਾਈ ਗਏ ਨਾਮ ਤੇ, ਜੋ ਚੱਲ ਰਿਹਾ ਮਾਰਕੀਟ ਦੇ ਵਿੱਚ।
ਜੀ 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 ਜੀ, ਬਿਲਕੁਲ ਬਿਲਕੁਲ ਬਿਲਕੁਲ।
ਆਪਾਂ ਵੀਰੇ ਕਲੀਅਰ ਕਰਨੀ ਜ਼ਰੂਰੀ ਹੋ ਜਾਂਦਾ ਚੀਜ਼ਾਂ, ਹਨਾ, ਵੀ ਆਪਾਂ ਜੇ ਅਗਲਾ ਕੰਮ ਦੇ ਆਧਾਰ ਤੇ ਆਪਾਂ ਭੇਜ ਰਿਹਾ, ਪਹਿਲਾਂ ਤਾਂ ਆਪਾਂ ਐਡਵਾਂਸ ਦੇ ਵਿੱਚ ਉਹਦੇ ਤੋਂ ਕਿੰਨੇ ਪੈਸੇ ਲੈ ਰਹੇ ਹੈਗੇ?
ਕੁਛ ਪੈਸਾ ਐਡਵਾਂਸ ਨਹੀਂ ਹੈਗਾ ਜੀ ਇਹਦੇ 'ਚ। ਜਦੋਂ ਤੱਕ ਨੂੰ ਤੁਸੀਂ ਸੋਚਣਾ ਕਿ ਸਾਡਾ ਕੀ ਬਣ ਰਿਹਾ, ਕੀ ਨਹੀਂ ਬਣ ਰਿਹਾ, ਉਦੋਂ ਤੱਕ ਤੁਹਾਡਾ ਵੀਜ਼ਾ ਆ ਜਾਊਗਾ। ਇਹ ਸਾਰਾ ਹੀ 15 ਦਿਨ ਦਾ ਪ੍ਰੋਸੈਸ ਹੈ। ਜਦੋਂ ਤੱਕ ਤੁਸੀਂ ਸੋਚਣ 'ਚ ਟਾਈਮ ਵੇਸਟ ਕਰੋਗੇ, ਸ਼ਾਇਦ ਉਦੋਂ ਨੂੰ ਤੁਸੀਂ ਆਪਣਾ ਦੁਬਈ ਜਾ ਕੇ ਕੰਮ ਕਰ ਰਹੇ ਹੋਵੋਗੇ।
ਲਓ ਬਈ, ਕੰਮ ਦੇ ਆਧਾਰ ਤੇ ਇਹ ਹੈ। ਹੁਣ ਕੀ ਚੱਕਰ ਪੈਂਦਾ ਹੈ ਵੀ ਖਰਚਾ ਕਿੰਨਾ ਕੁ ਆ ਜਾਊਗਾ ਵੀਰੇ, ਆਪਣੇ ਕੋਲ ਕਲਾਇੰਟ ਕਿਉਂ ਆਵੇ ਵੀਰੇ, ਸਭ ਤੋਂ ਵੱਡਾ ਸਵਾਲ ਹੈ। ਹੋਰ ਵੀ ਲਗਵਾ ਰਹੇ ਨੇਗੇ, ਕਹਿੰਦੇ ਨੇ ਬਈ ਚਲੋ ਦੁਬਈ ਜਾਣਾ, ਹੋਰ ਵੀ ਬੈਠੇ ਨੇ ਬਹੁਤ ਸਾਰੇ, ਆਪਣੇ ਕੋਲ ਹੀ ਕਿਉਂ ਆਵੇ, ਸਭ ਤੋਂ ਵੱਡਾ ਰੀਜ਼ਨ ਕੀ ਹੋਣਾ ਚਾਹੀਦਾ ਇਹਦੇ ਵਿੱਚ?
ਦੇਖੋ ਸਭ ਤੋਂ ਵੱਡਾ ਰੀਜ਼ਨ ਤਾਂ ਜੀ ਦੇਖੋ ਵੈਂਕੂਵਰ ਇਮੀਗ੍ਰੇਸ਼ਨ ਦਾ ਨਾਮ ਹੈ, ਵੈਂਕੂਵਰ ਇਮੀਗ੍ਰੇਸ਼ਨ ਦਾ ਭਰੋਸਾ ਹੈ, ਜੋ ਪਿਛਲੇ ਕੁਝ ਸਾਲਾਂ ਦੇ ਵਿੱਚ ਅਸੀਂ ਜਿੱਤੇ ਆਪਣੇ ਕੰਮ ਦੇ ਕਰਕੇ।
ਦੂਸਰੀ ਚੀਜ਼ ਜੇ ਸਭ ਤੋਂ ਵੱਡਾ ਰੀਜ਼ਨ ਇਹ ਹੈ ਕਿ ਕਿਉਂ ਆਉਣਾ ਚਾਹੀਦਾ ਕਲਾਇੰਟ ਇੱਥੇ, ਤੁਸੀਂ ਆਪਣਾ ਮਾਰਕੀਟ ਦੇ ਵਿੱਚ ਘੁੰਮੋ ਫਿਰੋ, ਹਰ ਜਗ੍ਹਾ ਜਾਓ, ਆਪਣਾ ਰੇਟ ਪਤਾ ਕਰੋ, ਕਿ ਨੋਟ ਡਾਊਨ ਕਰ ਲਓ ਜੀ ਕਾਪੀ ਦੇ ਉੱਪਰ ਵੀ ਆ ਇੱਥੋਂ ਸਾਨੂੰ ਇੰਨਾ ਰੁਪਈਏ ਮਿਲ ਰਹੇ ਨੇ, ਇੱਥੋਂ ਇੰਨੇ ਰੁਪਈਏ ਮਿਲ ਰਹੇ ਨੇ।
ਨੋਟ ਡਾਊਨ ਕਰ ਲਿਓ ਮੈਂ ਤਾਂ ਕਹਿੰਦਾ। ਠੀਕ ਹੈ,
ਮੁੜ ਕੇ ਸਾਨੂੰ ਨਾ ਦੱਸੋ, ਆ ਕੇ ਇੱਥੇ ਬੈਠ ਜਾਓ ਤੇ ਜੀ ਰੇਟ ਪੁੱਛੋ ਸਾਡੇ ਤੋਂ, ਆਹ ਸਾਡੀ ਪ੍ਰੋਫਾਈਲ ਆ, ਤੁਸੀਂ ਪਾਸਪੋਰਟ ਦਿੱਤਾ ਸਾਨੂੰ ਕੰਮ ਕਰਾਉਣ ਲਈ, ਤੁਸੀਂ ਸਾਡਾ ਰੇਟ ਸੁਣੋਗੇ, ਉਹ ਤੁਹਾਡੀ ਸਾਰੀ ਲਿਸਟ ਦੇ ਨਾਲੋਂ ਰੇਟ ਸਾਡਾ ਘੱਟ ਮਿਲੂਗਾ ਜੀ।
ਠੀਕ ਹੈ। ਲਓ ਬਈ, ਓਪਨ ਚੈਲੰਜ ਹੈ ਇਹਦੇ ਵਿੱਚ ਤਾਂ ਸਿੱਧੇ ਹੀ ਖੁੱਲ੍ਹ ਕੇ।
ਜੀ ਜੀ
ਸਕਿੱਲ ਦੀ ਗੱਲ ਕਰ ਲੈਂਦੇ, ਕਿਸੇ ਆਪਣੇ ਭਰਾ ਨੂੰ ਡਰਾਈਵਰੀ ਆਉਂਦੀ ਆ, ਕਾਰਪੈਂਟਰ, ਪਲੰਬਰ, ਇਲੈਕਟ੍ਰੀਸ਼ੀਅਨ, ਕਿਸੇ ਨੂੰ ਕੋਈ ਆਫਿਸ ਵਰਕ ਵੀ ਆਉਂਦਾ, ਜ਼ਰੂਰੀ ਨਹੀਂ ਕਿ ਲੇਬਰ ਵਰਕ ਹੀ ਹੁੰਦੇ ਨੇਗੇ।
ਜੀ ਜੀ ਜੀ
ਜੇ ਕਿਸੇ ਲਵੇ ਕੋਈ ਸਕਿੱਲ ਵੀ ਨਹੀਂ ਹੈਗੀ, ਉਹ ਕਹਿੰਦਾ ਕਿ ਵੀਰੇ ਮੈਂ ਸਿੱਧੀ ਜਾਣਾ ਚਾਹੁੰਦਾ, ਉਹਦਾ ਵੀ ਆਪਾਂ ਕਰਵਾ ਦਾਂਗੇ, ਕੋਈ ਚੱਕਰ ਨਹੀਂ ਹਨਾ ਵੀਰੇ।
ਜੀ, ਬਿਲਕੁਲ ਬਿਲਕੁਲ
ਉਹ ਡਿਪੈਂਡ ਕਰਦਾ ਹੁੰਦਾ ਵੀਰੇ ਤੁਹਾਡੇ ਤੇ ਉੱਤੇ, ਤੁਸੀਂ ਕਿਸ ਕੈਟਾਗਰੀ ਦੇ ਵਿੱਚ ਜਾਣਾ ਹੈਗਾ, ਠੀਕ ਹੈ।
ਜੀ।
ਹੁਣ ਇਹ ਗਿਣਵੇਂ ਚੁਣਵੇਂ ਜਿਹੜੇ ਪ੍ਰੋਡਕਟ ਦੇ study visa, tourist visitor visa ਹੋ ਗਿਆ ਜਾਂ ਕੰਮ ਦੇ ਆਧਾਰ ਤੇ, ਇਹ ਤਾਂ ਆਪਣੇ ਕਰ ਲਏ ਕਵਰ। ਹੁਣ ਜਿਹੜਾ ਸਭ ਤੋਂ ਵੱਡਾ ਵੀਰੇ ਲੋਕਾਂ ਨੇ ਨਾ ਐਂ ਕਹੇ ਇਹ ਤਾਂ ਹੁੰਦਾ ਨਹੀਂ, ਨਿਊਜ਼ੀਲੈਂਡ ਦੀ PR proof ਤੁਹਾਨੂੰ ਦਿਖਾਤੇ, ਠੀਕ ਹੈ।
ਹਾਂਜੀ ਜੀ
ਤੇ ਇਹਦੇ ਵਿੱਚ ਵੀਰੇ ਆਪਾਂ ਪ੍ਰੂਫ ਤਾਂ ਸਾਹਮਣੇ ਕਰਤੇ ਹਨਾ, ਇਹਦੇ ਵਿੱਚ ਆਪਣੀ ਪੇਮੈਂਟ ਕਦੋਂ ਰਹਿੰਦੀ ਹੁੰਦੀ ਹੈਗੀ ਨਿਊਜ਼ੀਲੈਂਡ ਦੀ PR ਦੀ?
ਜੀ। ਪੇਮੈਂਟ ਇਹਦੇ ਵਿੱਚ ਵੀ ਜੀ ਸੇਮ ਹੀ ਹੈ। ਇਹਦੇ ਵਿੱਚ ਸਿਰਫ ਤੁਸੀਂ ਐਮਬੈਸੀ ਫੀਸ ਆਪਣੀ ਜੇਬ 'ਚੋਂ ਦੇਣੀ ਹੈ, ਜੋ ਲੀਗਲ ਐਮਬੈਸੀ ਫੀਸ ਹੈ ਉਹ ਤੁਹਾਡੇ ਕਾਰਡ 'ਚੋਂ ਕੱਟੀ ਜਾਣੀ ਹੈ।
ਠੀਕ ਹੈ।
ਇਸ ਤੋਂ ਇਲਾਵਾ ਕੋਈ ਖਰਚਾ ਤੁਹਾਡਾ ਪਹਿਲਾਂ ਨਹੀਂ ਆਏਗਾ। ਸਾਰੇ ਪੈਸੇ ਇਹਦੇ 'ਚ ਵੀ ਤੁਸੀਂ ਵੀਜ਼ੇ ਤੋਂ ਬਾਅਦ ਦੇਣਾ ਚਾਹੁੰਦੇ ਹੋ ਬਾਅਦ ਦੇ ਸਕਦੇ ਹੋ, ਜਾਂ ਤੁਸੀਂ ਪਹੁੰਚਣ ਤੋਂ ਬਾਅਦ ਦੇਣਾ ਚਾਹੁੰਦੇ ਹੋ ਪਹੁੰਚਣ ਤੋਂ ਬਾਅਦ ਵੀ ਦੇ ਸਕਦੇ ਹੋ।
ਅੱਛਾ, ਦੋਨੋਂ ਆਪਸ਼ਨ ਤੁਹਾਡੇ ਕੋਲ ਹੈਗੀਆਂ ਨੇ।
ਦੋਨੋਂ ਆਪਸ਼ਨ ਜੀ।
ਹੁਣ ਜਿਹੜੇ ਭਰਾਵਾਂ ਦੇ ਸਭ ਤੋਂ ਵੱਧ ਕਮੈਂਟ ਆਏ ਨੇ ਇਸ ਚੀਜ਼ ਨੂੰ ਲੈ ਕੇ, ਇਹ ਤਾਂ ਹੁੰਦਾ ਨਹੀਂ, ਇਹ ਤਾਂ ਤੁਸੀਂ ਉਹੀ ਸੱਟੀ ਜਾਂਦੇ ਹੋ।
ਜੀ
ਆਪਾਂ ਅੱਜ ਤੁਹਾਨੂੰ ਇਹਦੇ ਬਾਰੇ ਇੰਨਾ ਕੁ ਕਲੀਅਰ ਕਰਾਂਗੇ, ਇਹਦੇ ਲਈ ਐਲੀਜੀਬਿਲਟੀ ਕੀ ਹੈ, ਪ੍ਰੋਫਾਈਲ ਕੀ ਹੈ ਜਾਂ ਰਿਕੁਆਇਰਮੈਂਟ ਕੀ ਹੈ ਵੀਰੇ, ਕੀ ਹੋਣੀ ਚਾਹੀਦੀ ਹੈ ਬੰਦੇ ਨੇ ਜੇ ਕਿਸੇ ਨੇ ਨਿਊਜ਼ੀਲੈਂਡ ਦੀ PR ਲਈ ਆਪਣੇ ਕੋਲ ਆਉਣਾ ਹੈ, ਫਾਈਲ ਅਪਲਾਈ ਕਰਨੀ, ਕਿਵੇਂ ਦੇ ਆਪਣੇ ਕੋਲ ਬੰਦੇ ਪ੍ਰੋਫਾਈਲ ਦੇ ਕੰਟੈਕਟ ਕਰਨੇ ਜੀ?
ਦੇਖੋ ਜੀ, ਬਹੁਤ ਸਾਰੇ ਆਪਣੇ ਵੀਡੀਓ ਦੇ ਨੀਚੇ ਕਮੈਂਟਸ ਜੋ ਆਏ ਸੀਗੇ, ਮੈਂ ਕਮੈਂਟਸ ਨੂੰ ਪੜ੍ਹਿਆ, ਉਹਨਾਂ ਦਾ ਕੁਛ ਦਾ ਜੋ ਮੈਂ ਜਵਾਬ ਦੇ ਸਕਦਾ ਸੀ ਕੁਛ ਦਾ ਮੈਂ ਜਵਾਬ ਦਿੱਤਾ, ਪਰ ਸਾਰਿਆਂ ਦਾ ਜਵਾਬ ਦੇਣਾ ਨਹੀਂ ਪੋਸੀਬਲ ਹੁੰਦਾ।
ਪੋਸੀਬਲ ਨਹੀਂ ਹੁੰਦਾ ਜੀ।
ਹਾਂਜੀ, ਸੋ ਇਹਦੇ ਲਈ ਬ੍ਰਦਰ ਆਪਾਂ ਨੂੰ ਇਹਦੇ ਲਈ ਸਭ ਤੋਂ ਪਹਿਲੀ ਜੋ ਰਿਕੁਆਇਰਮੈਂਟ ਚਾਹੀਦੀ ਹੈ, ਆਪਾਂ ਨੂੰ 6.5 ਬੈਂਡ ਚਾਹੀਦੇ ਨੇ, ਨਾਟ ਲੈਸ ਦੈਨ 6।
ਠੀਕ ਹੈ,
ਇਹ ਸਭ ਤੋਂ ਵੱਡੀ ਮੇਜਰ ਇਹਦੀ ਰਿਕੁਆਇਰਮੈਂਟ ਹੈਗੀ ਹੈ ਜੋ ਆਪਾਂ ਨੂੰ ਚਾਹੀਦੀ ਹੈ। ਇਸ ਤੋਂ ਇਲਾਵਾ ਆਪਾਂ ਨੂੰ ਬੀਟੈਕ ਚਾਹੀਦੀ ਹੈ। ਬੀਟੈਕ ਦੇ ਵਿੱਚ ਸਿਵਲ, ਇਲੈਕਟ੍ਰੀਕਲ ਤੇ ਮਕੈਨੀਕਲ ਇੰਜੀਨੀਅਰਿੰਗ ਹੋਣੀ ਚਾਹੀਦੀ ਹੈ, ਠੀਕ ਹੈ, ਜੇ ਤੁਸੀਂ ਗ੍ਰੈਜੂਏਟ ਹੋ, ਜਾਂ ਫਿਰ ਤੁਹਾਡਾ ਪਲੱਸ 2 ਤੋਂ ਬਾਅਦ 6 ਤੋਂ 7 ਸਾਲ ਦਾ ਗੈਪ ਹੋਣਾ ਚਾਹੀਦਾ।
ਠੀਕ ਹੈ ਜੀ। ਓਕੇ,
ਇਹ ਦੋ ਚੀਜ਼ਾਂ ਤੁਹਾਡੀਆਂ ਹੋਣੀਆਂ ਚਾਹੀਦੀਆਂ ਨੇ ਤੇ 6.5 ਬੈਂਡ ਹੋਣੇ ਚਾਹੀਦੇ ਨੇ, ਤਾਂ ਤੁਹਾਡੀ ਜਿਹੜੀ ਹੈਗੀ ਹੈ ਐਲੀਜੀਬਿਲਟੀ ਤੁਹਾਡੀ ਬਣਦੀ ਹੈ।
ਐਲੀਜੀਬਿਲਟੀ ਬਣ ਜਾਣੇ।
ਦੂਸਰੀ ਗੱਲ, ਜਿਹੜੇ ਮੇਰੇ ਭਰਾ ਨਿਊਜ਼ੀਲੈਂਡ ਦੇ ਵਿੱਚ ਬੈਠੇ ਨੇ ਜਾਂ ਆਪਣੇ ਜਾਂ ਇੱਧਰ ਬੈਠੇ ਉਹਨਾਂ ਦੇ ਰਿਸ਼ਤੇਦਾਰ ਕਹਿੰਦੇ ਜੀ ਇਹ ਚੀਜ਼ ਪੋਸੀਬਲ ਨਹੀਂ ਹੈ, ਤਾਂ ਤੁਹਾਨੂੰ ਇੱਕ ਸਾਈਟ ਦੱਸਦੇ ਹਾਂ, ਤੁਸੀਂ ਆਪਣੀ ਵੀਡੀਓ ਦੇ ਨੀਚੇ ਮੈਂਸ਼ਨ ਕਰ ਦਿਓ, ਸਟ੍ਰੇਟ ਟੂ ਰੈਜ਼ੀਡੈਂਸ ਪਰਮਿਟ। ਤੁਸੀਂ ਇਹ ਗੂਗਲ ਦੇ ਉੱਪਰ ਚੈੱਕ ਕਰੋਗੇ, ਨਿਊਜ਼ੀਲੈਂਡ ਦੀ ਸਾਈਟ ਦੇ ਉੱਪਰ ਨਿਊਜ਼ੀਲੈਂਡ ਦੀ ਸਾਈਟ ਖੁੱਲ੍ਹ ਜਾਣੀ ਹੈ।
ਲਓ
ਸਟ੍ਰੇਟ ਟੂ ਰੈਜ਼ੀਡੈਂਟ ਪਰਮਿਟ ਜੋ ਆਪਾਂ ਪ੍ਰੋਡਕਟ ਕਰ ਰਹੇ Newzeland pr, ਉਹਦਾ ਨਾਮ ਹੈ ਇਹ। ਇਹ ਸਾਈਟ ਖੁੱਲ੍ਹ ਜਾਣੀ ਹੈ, ਸਾਈਟ ਦੇ ਉੱਪਰ ਤੁਹਾਡੀ ਸਾਰਾ ਹੀ ਕ੍ਰਾਈਟੇਰੀਆ Newzeland pr ਦਾ ਕ੍ਰਾਈਟੇਰੀਆ ਪਿਆ।
ਠੀਕ ਹੈ। ਉਹਦੇ 'ਚ ਗ੍ਰੀਨ ਲਿਸਟ ਕਰਕੇ ਇੱਕ ਚੀਜ਼ ਆਉਂਦੀ ਹੈ, ਉਹਦੇ 'ਚ ਤੁਹਾਡੀਆਂ ਕੈਟਾਗਰੀਜ਼ ਖੁੱਲ੍ਹ ਜਾਣੀਆਂ ਨੇ ਨੀਚੇ ਕਿ ਕਿੱਦਾਂ ਕਿੱਦਾਂ ਕਿਹੜੇ ਕਿਹੜੇ ਲਈ PR eligible ਹੁੰਦਾ ਹੈ, ਕਿੱਦਾਂ ਹੁੰਦਾ ਹੈ, ਬੀਟੈਕ ਲਈ ਕਿਵੇਂ ਹੁੰਦੀ ਹੈ, ਸਭ ਲਈ ਤੁਹਾਡਾ ਕ੍ਰਾਈਟੇਰੀਆ ਸਭ ਕੁਝ ਨਿਕਲ ਆਉਣਾ ਤੁਹਾਡਾ ਉੱਥੇ। ਸੋ ਤੁਹਾਨੂੰ ਸਾਰੀ ਇੱਕ ਇੱਕ ਚੀਜ਼ ਤੁਹਾਨੂੰ ਖੁਦ ਘਰੇ ਬੈਠੇ ਕਲੀਅਰ ਹੋ ਜਾਣੀ ਹੈ। ਉਸ ਤੋਂ ਬਾਅਦ ਜਦੋਂ ਤੁਸੀਂ ਕਲੀਅਰ ਹੋ ਗਿਆ, ਉਸ ਤੋਂ ਬਾਅਦ ਤੁਸੀਂ ਸਾਡੇ ਕੋਲੇ ਆਓ।
ਬਾਈ ਨੇ ਤਾਂ ਜਮੀ ਕਲੀਅਰ ਹੀ ਕਰਤਾ, ਕਹਿੰਦਾ ਜੇ ਮੇਰੇ ਤੇ ਭਰੋਸਾ ਨਹੀਂ, ਨਿਊਜ਼ੀਲੈਂਡ ਦੀ ਅਫੀਸ਼ੀਅਲ ਵੈਬਸਾਈਟ ਹੈ ਜਿਹੜੀ ਮੈਂ ਥੱਲੇ ਮੈਂਸ਼ਨ ਕੀਤੀ ਹੈ, ਤੁਸੀਂ ਆਪ ਜਾ ਕੇ ਖੁਦ ਚੈੱਕ ਕਰ ਲਓ ਬਾਈ ਵੀ ਉਹਨਾਂ ਨੇ ਖੁਦ ਦਿੱਤਾ ਹੋਇਆ, ਇਹ ਕਰ ਰਹੇ ਨੇ ਕੰਮ।
ਹੂੰ ਹਾਂ ਜੀ
ਤੇ ਸਭ ਤੋਂ ਵੱਡੀ ਗੱਲ ਜਿਹੜੇ ਕਹਿੰਦੇ ਨੇ ਕਿ, ਕਿਉਂਕਿ ਪਿਛਲੀ ਵਾਰ ਵੀਡੀਓ ਤੋਂ ਕਮੈਂਟ ਵੀ ਆਏ ਸੀ ਕਿ ਬਾਈ ਪੈਸੇ ਲੈ ਲੈਂਦੇ ਨੇ, ਫਿਰ ਬਾਈ ਹੋਰ ਤਾਂ ਪੈਸੇ ਲੈ ਹੀ ਨਹੀਂ ਰਹੇ।
ਜੀ ਹਾਂਜੀ, ਲੈ ਹੀ ਨਹੀਂ ਰਹੇ।
ਸਭ ਤੋਂ ਵੱਡੀ ਗੱਲ ਤਾਂ ਇਹੀ ਹੈ, ਜੇ ਇਹਨਾਂ ਨੇ ਤੁਹਾਡੇ ਨਾਲ ਠੱਗੀ ਮਾਰਨੀ ਹੋਈ, ਤੁਹਾਡੇ ਤੋਂ ਲੈ ਕੇ ਲੱਖ 1.5 ਲੱਖ ਰੁਪਇਆ ਮੁੜ ਕੇ ਤੁਹਾਨੂੰ ਬੁਲਾਉਣੀ ਨਹੀਂ।
ਜੀ ਜੀ
ਇਹ ਤਾਂ ਕਹਿੰਦੇ ਨੇ ਸਾਨੂੰ ਤਾਂ ਪੈਸੇ ਦਿਓ ਨਾ, ਜਦੋਂ ਤੁਹਾਡਾ ਵੀਜ਼ਾ ਆ ਗਿਆ ਉਦੋਂ ਦੇਣਾ ਉਦੋਂ ਦੇ ਦਿਓ, ਜਾਂ ਉੱਥੇ ਆਪਦਾ ਪਹੁੰਚ ਕੇ ਦੇ ਦਿਓ, ਹੁਣ ਗੱਲ ਖਤਮ ਹੋ ਗਈ।
ਜੀ ਜੀ, ਪਹੁੰਚ ਕੇ ਦੇ ਦਿਓ। ਜੀ
ਤੇ ਹੁਣ ਜਿਹੜੇ ਜਿਹੜੇ ਭਰਾ ਉਰੇ ਆਉਣਾ ਚਾਹੁੰਦੇ ਆ, ਸਕਰੀਨ ਤੇ ਐਡਰੈਸ, ਮੋਬਾਈਲ ਨੰਬਰ ਦੋਨੋਂ ਚੱਲ ਰਿਹਾ।
ਜੀ
ਇੱਕ ਬਾਈ ਬਣ ਕੇ ਰਾਤ ਦਾ ਥੋੜ੍ਹਾ ਧਿਆਨ ਕਰ ਲਿਆ ਕਰੋ, ਰਾਤ ਨੂੰ ਤੰਗ ਨਾ ਕਰਿਆ ਕਰੋ ਭਰਾ ਹੋਰਾਂ ਨੂੰ। ਚੱਲ ਜਿਹੜੇ ਜਿਹੜੇ ਬਾਹਰ ਬੈਠੇ ਨੇ ਥੋੜ੍ਹਾ ਜਿਹਾ ਇੰਡੀਆ ਦਾ ਟਾਈਮ ਕਰ ਲਿਆ ਕਰੋ।
ਜੀ
ਤੇ ਜਿਹੜੀ ਨਿਊਜ਼ੀਲੈਂਡ ਦੀ PR ਦੀ ਗੱਲ ਕਰੇ, ਆਪਾਂ ਤੁਹਾਨੂੰ ਇੰਡੀਆ ਤੋਂ ਹੀ ਕਰਾ ਕੇ ਭੇਜਾਂਗੇ, ਸਭ ਤੋਂ ਵੱਡਾ ਪੁਆਇੰਟ ਇਹੀ ਹੈ।
ਜੀ
ਬਾਕੀ ਸਕਰੀਨ ਤੇ ਐਡਰੈਸ, ਮੋਬਾਈਲ ਨੰਬਰ ਦੋਨੋਂ ਚੱਲ ਰਿਹਾ ਆ। ਜਿੰਨੇ ਵੀ ਆਪਾਂ ਤੁਹਾਨੂੰ ਸਾਰਿਆਂ ਨੂੰ ਪ੍ਰੋਡਕਟ ਦਿਖਾਏ ਨੇ, ਕਿਸੇ ਵੀ ਭਰਾ ਨੇ ਬੇਫਿਕਰ ਹੋ ਕੇ ਇਹਨਾਂ ਦੀ ਪੂਰੀ ਨੌਲੇਜ ਲੈਣੀ ਹੈ, ਟਾਈਮ ਕੱਢ ਕੇ ਵਿਜ਼ਿਟ ਕਰ ਲਿਓ। ਬਾਕੀ ਸਕਰੀਨ ਤੇ ਨੰਬਰ ਚੱਲ ਰਿਹਾ, ਕੰਟੈਕਟ ਕਰਕੇ ਆਪਣੀ ਅਪਾਇੰਟਮੈਂਟ ਜ਼ਰੂਰ ਲੈ ਲਿਓ, ਕਿਉਂਕਿ ਤੁਹਾਡਾ ਵੀ ਸਮਾਂ ਖਰਾਬ ਨਾ ਹੋਵੇ ਤੇ ਤੁਸੀਂ ਉਰੇ ਆਉਂਗਾ ਨਾ ਵੀਰੇ ਵੇਟ ਕਰੇ ਬੰਦਾ, ਉਹ ਵੀ ਚੰਗਾ ਨਹੀਂ ਲੱਗਦਾ।
ਜੀ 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 ਜੀ। ਸਮ ਟਾਈਮ ਫੋਨ ਨਹੀਂ ਚੱਕਿਆ ਜਾਂਦਾ ਤਾਂ ਉਹਦੇ ਲਈ ਸਾਰਿਆਂ ਤੋਂ ਮਾਫੀ ਮੰਗਦੇ ਹਾਂ। ਸਾਰਿਆਂ ਦਾ ਫੋਨ ਚੱਕਣਾ ਕਈ ਵਾਰ ਪੋਸੀਬਲ ਨਹੀਂ ਹੁੰਦਾ। ਤੁਸੀਂ ਵਿਜ਼ਿਟ ਕਰ ਸਕਦੇ ਹੋ ਐਨੀ ਟਾਈਮ, ਸਾਡੇ ਦਰਵਾਜ਼ੇ ਤੁਹਾਡੇ ਲਈ ਹਮੇਸ਼ਾ ਖੁੱਲ੍ਹੇ ਨੇ।
ਤੇ ਬਾਕੀ ਜਿਹੜੇ ਦੂਰ ਬੈਠੇ ਨੇ, ਕਹਿੰਦੇ ਨੇ ਯਾਰ ਫੋਨ ਨਹੀਂ ਚੱਕਿਆ ਵੀ ਸ਼ਾਇਦ ਮਿਲਣਗੇ ਨਾ ਮਿਲਣਗੇ, WhatsApp ਤੇ ਮੈਸੇਜ ਕਰ ਦਿਓ, ਜਦੋਂ ਵੀ ਫ੍ਰੀ ਹੋ ਗਏ ਬਾਈ ਹੋਰੀ, ਇਹਨਾਂ ਦੀ ਟੀਮ ਤੁਹਾਡੇ ਨਾਲ ਖੁਦ ਕੰਟੈਕਟ ਕਰ ਲੈਣਗੇ।
ਜੀ ਜੀ
ਬਾਕੀ ਸਾਰਿਆਂ ਦਾ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ। ਕਿਸੇ ਤਰ੍ਹਾਂ ਦੀ ਕੋਈ ਵੀ ਤੁਹਾਡੇ ਮਨ ਦੇ ਵਿੱਚ ਇਹ ਵੀਜ਼ਾ ਨੂੰ ਲੈ ਕੇ ਕੁਐਰੀ ਹੈ, ਆ ਦਿੱਤੇ ਨੰਬਰਾਂ ਤੇ ਕੰਟੈਕਟ ਕਰ ਲਿਓ।
ਜੀ।